ਸਤਿ ਸ਼੍ਰੀ ਅਕਾਲ ਬਾਈ ਜੀ। ਤੇ ਕਾਫੀ ਦਿਨਾਂ ਤੋਂ ਟਾਈਮ ਕੱਢ ਕੇ ਬਾਈ ਜੀ ਪਹੁੰਚੇ ਅੱਜ ਤੇ ਮੌਸਮ ਹੁਣ ਵਧੀਆ ਲੱਗਣ ਲੱਗ ਗਿਆ ਬਾਈ ਜੀ, ਬਿਲਕੁਲ ਸਾਫ਼ ਹੁੰਦਾ, ਧੁੱਪ ਵਾਲਾ ਮੌਸਮ ਆ ਗਿਆ, ਟੈਂਪਰੇਚਰ ਵੀ ਹੁਣ ਘਟ ਗਿਆ ਉਰੇ। ਗਰਮੀ ਤਾਂ ਨਹੀਂ ਕਹਿ ਸਕਦੇ ਪਰ ਮੌਸਮ ਠੰਡਾ ਹੀ ਆ। ਤੇ ਕੱਲ੍ਹ ਹੀ ਇੱਕ ਨਵੀਂ ਜਾਣਕਾਰੀ ਬਈ ਸਾਡੇ ਸਾਹਮਣੇ ਆਈ ਸੀਗੀ ਤੇ ਕਹਿੰਦੇ ਵੀ ਆਪਣੇ ਪੰਜਾਬ ਤੋਂ ਮੁੰਡਾ ਸੀਗਾ, ਉਹ ਆ ਰਿਹਾ ਸੀ canada ਤੇ canada airport ਤੇ ਇਮੀਗ੍ਰੇਸ਼ਨ ਆਫੀਸਰ ਨੇ ਫੜ ਲਿਆ। ਤੇ ਉਹਦੇ ਵਿੱਚ ਰੀਜ਼ਨ ਇਹ ਸੀ ਬਾਈ, ਇੱਕ ਮਨਪ੍ਰੀਤ ਦਾ ਨਾਂ ਦਾ ਮੁੰਡਾ ਸੀਗਾ, ਕਹਿੰਦੇ ਤਕਰੀਬਨ 5 ਸਾਲ ਉਹ ਆਸਟ੍ਰੇਲੀਆ ਵਿੱਚ ਲਾ ਕੇ ਆਇਆ ਗਾ ਤੇ ਆਸਟ੍ਰੇਲੀਆ ਕੰਮਕਾਰ ਵੀ ਕਰਦਾ ਸੀ। ਫਿਰ ਕਹਿੰਦੇ ਉਹ ਇੰਡੀਆ ਆ ਗਿਆ, ਵਾਪਸ ਗਿਆ ਨਹੀਂ। ਇਹਦਾ ਰੀਜ਼ਨ ਨਹੀਂ ਪਤਾ ਲੱਗਿਆ ਵੀ ਕਿਉਂ ਨਹੀਂ ਗਿਆ। ਤੇ ਗੱਲ ਇਹ ਸੀਗੀ, ਉਦੋਂ ਬਾਅਦ ਉਹਨੇ ਅਪਲਾਈ ਕੀਤਾ ਵੀਜ਼ਾ ਯੂਕੇ ਦਾ, ਕਹਿੰਦੇ ਉਹ ਵੀ ਵੀਜ਼ਾ ਨਹੀਂ ਆਇਆ ਯੂਕੇ ਦਾ। ਫਿਰ ਕਹਿੰਦੇ ਉਹਨੇ canada ਦਾ ਅਪਲਾਈ ਕੀਤਾ, ਉਹ ਵੀ ਨਹੀਂ ਆਇਆ ਹੈਗਾ। ਤੇ ਫਿਰ ਕਹਿੰਦੇ ਉੱਥੋਂ ਦੀ ਦੋ ਮੁੰਡੇ ਸੀ ਉਸੇ ਦੇ ਪਿੰਡ ਦੇ, ਤੇ ਕਹਿੰਦੇ ਉਹਨਾਂ ਨੇ ਇੱਕ ਏਜੰਟ ਨੂੰ ਮਿਲਵਾਇਆ। ਉਹ ਏਜੰਟ ਕਹਿੰਦਾ, ਭਾਈ ਤੈਨੂੰ ਬਾਹਰ ਭੇਜ ਦਾਂਗੇ, 32 ਲੱਖ ਰੁਪਈਆ ਲੱਗੂਗਾ ਤੇਰਾ। ਤੇ ਚਲੋ ਆਸਟ੍ਰੇਲੀਆ ਤੋਂ ਮੁੰਡੇ ਨੇ ਹੁਣ ਪੈਸੇ ਵੀ ਕਮਾਏ ਹੋਣਗੇ। ਜਿਹੜਾ ਮਨਪ੍ਰੀਤ ਸਿੰਘ ਮੁੰਡਾ ਸੀਗਾ, ਉਹ ਸੀਗਾ ਜਾਣ ਵਾਲਾ ਜੀ। ਕਹਿੰਦੇ ਵੀ ਉਹ ਜਦੋਂ ਏਜੰਟ ਨੂੰ ਮਿਲੇ ਨੇ, ਉਹਨਾਂ ਦੀ ਆਪਸ ਵਿੱਚ ਗੱਲਬਾਤ ਹੋ ਗਈ ਤੇ ਸੌਦਾ ਤੈਅ ਹੋ ਗਿਆ। ਹੁਣ ਸੌਦਾ ਹੀ ਆ ਇਹ, ਆਪਾਂ ਇਹ ਤਾਂ ਕਹਿ ਨਹੀਂ ਸਕਦੇ, ਆਪਣੇ ਤਾਂ ਸੌਦਾ ਹੀ ਕਹਿੰਦੇ ਨੇ ਜੀ, ਸੌਦਾ ਤੈਅ ਹੋ ਗਿਆ 32 ਲੱਖ ਰੁਪਏ 'ਚ। ਉਹ ਏਜੰਟ ਨੇ ਕਹਿਤਾ ਜੀ ਤੇ ਤੂੰ canada ਚਲਿਆ ਜਾਵੇਂਗਾ ਤੇ 32 ਲੱਖ'ਚ ਗੱਲ ਫਾਈਨਲ ਆ। ਕਹਿੰਦੇ ਜੀ ਸੌਦਾ ਤੈਅ ਹੋਇਆ, ਵਾਪਸ ਪਿੰਡ ਆਇਆ ਤੇ ਕੁਝ ਦਿਨਾਂ ਬਾਅਦ ਉਹ ਏਜੰਟ ਨੇ ਸੱਦ ਲਿਆ ਉਹਨੂੰ। ਕਹਿੰਦੇ ਵੀ ਤੈਨੂੰ 20 ਲੱਖ ਪਹਿਲਾਂ ਦੇਣਾ ਪੈਣਾ ਤੇ ਬਾਕੀ ਪਹੁੰਚਣ ਤੇ ਜਿਹੜਾ 12 ਲੱਖ ਰੁਪਈਆ ਹੋਊਗਾ। ਤੇ ਕਹਿੰਦੇ ਉਹ ਵੀ ਮਨਪ੍ਰੀਤ ਨਾਂ ਦੇ ਮੁੰਡੇ ਨੇ 12 ਲੱਖ ਰੁਪਈਆ ਜਮ੍ਹਾਂ ਕਰਵਾਤਾ। ਜਮ੍ਹਾਂ ਕਰਾਉਣ ਤੋਂ ਬਾਅਦ ਕਹਿੰਦੇ ਦਿੱਲੀ ਸੱਦ ਲਿਆ ਤੇ ਦਿੱਲੀ ਚੰਗੇ ਹੋਟਲ ਦੇ ਵਿੱਚ ਰੱਖਿਆ ਤੇ ਉੱਥੋਂ ਇੱਕ ਹੋਰ ਮੁੰਡੇ ਦੇ ਨਾਂ ਦਾ ਪਾਸਪੋਰਟ ਦੇਤਾ, ਜਿਹਦੇ ਉੱਤੇ ਵੀਜ਼ਾ ਲੱਗਿਆ ਹੋਇਆ ਸੀਗਾ। ਥੋੜ੍ਹੀ ਬਹੁਤੀ ਸ਼ਕਲ ਮਿਲਦੀ ਸੀਗੀ। ਤੇ ਉਹਨੇ ਮੁੰਡੇ ਨੇ, ਕਹਿੰਦੇ ਨੇ ਉਹ ਦੱਸਣ ਚ ਆਉਂਦਾ ਵੀ ਮੈਂ ਕਿਹਾ ਵੀ ਇਹ ਕੀ ਕਰ ਰਹੇ ਹੋ, ਇਹ ਤਾਂ ਕਿਸੇ ਹੋਰ ਦਾ ਪਾਸਪੋਰਟ ਆ, ਤੁਸੀਂ ਮੇਰਾ ਵੀਜ਼ਾ ਲਵਾਉਣ ਦੀ ਗੱਲ ਕਰੀ ਸੀ। ਉਹ ਕਹਿੰਦੇ ਅਸੀਂ ਤੈਨੂੰ ਭੇਜਣ ਦੀ ਗੱਲ ਕਰੀ ਹੈ, ਤੈਂ ਪਾਸਪੋਰਟ ਤੋਂ ਕੀ ਲੈਣਾ, ਤੂੰ ਤੁਰਦਾ ਬਣ। ਤੇ ਚਲੋ ਹੁਣ ਉਹਦੇ ਵੀ 20 ਲੱਖ ਗਏ ਹੋਣਗੇ, ਅਗਲਾ ਕਹਿੰਦਾ ਹੋਊਗਾ ਯਾਰ 20 ਲੱਖ ਗਏ, ਵੀ ਹੁਣ 20 ਲੱਖ ਨਹੀਂ ਮੁੜਨੇ ਜੇ ਮੈਂ ਇਹ ਪਾਸਪੋਰਟ ਮੋੜਤਾ। ਚਲੋ ਕਹਿੰਦਾ ਇੱਕ ਵਾਰੀ ਜਾਣ ਦਾ ਵਸੀਲਾ, ਖਬਰਾਂ ਵਗੀ ਜਾਈਏ। ਤੇ ਉਹ ਏਜੰਟ ਨੇ ਇਹ ਗੱਲ ਆਖੀ ਉਹ ਮਨਪ੍ਰੀਤ ਸਿੰਘ ਨੂੰ, ਕਹਿੰਦਾ ਵੀ ਤੂੰ ਬਾਹਰ ਜਾਣ ਦਾ ਬਣ, ਜਦੋਂ ਤੂੰ airport ਤੇ ਵੜ ਗਿਆ ਆਪਣੀ ਸੈਟਿੰਗ ਆ। ਦੇਖੋ ਏਜੰਟ ਵੱਲੋਂ ਇਹ ਗੱਲ ਕਹੀ ਆ, ਹੁਣ ਜਿਹੜਾ ਜਾਂਦਾ ਹੁੰਦਾ ਉਹ ਏਜੰਟ ਦੀਆਂ ਗੱਲਾਂ 'ਚ ਆ ਜਾਂਦਾ ਵੀ ਖਬਰਾਂ ਸੱਚੀ ਉਹ ਸੈਟਿੰਗ ਹੋਊਗੀ ਜਿਹੜਾ ਬੰਦਾ ਆਹ ਜੁਗਾੜ ਲਾ ਰਿਹਾ। ਪਰ ਵੀਰੋ ਅੰਦਰ airport ਦੇ ਅੰਦਰ ਕੋਈ ਸੈਟਿੰਗ ਨਹੀਂ ਹੁੰਦੀ, ਇਹ ਕਹਿਣ ਦੀਆਂ ਗੱਲਾਂ ਨੇਗੀਆਂ। ਜੇ ਟੱਪ ਗਿਆ ਤਾਂ ਕਹਿ ਦੇ ਸੈਟਿੰਗ ਆ, ਜੇ ਫਸ ਗਿਆ ਤਾਂ ਕਹਿ ਦੇ ਫਿਰ ਕੋਈ ਬੰਦਾ ਬਦਲ ਗਿਆ, ਪਰ ਸੈਟਿੰਗ ਕੋਈ ਨਹੀਂ ਹੁੰਦੀ ਉੱਥੇ। ਕਹਿੰਦੇ ਜੀ ਜਦੋਂ ਉਹ ਬੋਰਡਿੰਗ ਪਾਸ ਲੈਣ ਗਿਆ, ਕਹਿੰਦੇ ਬੋਰਡਿੰਗ ਪਾਸ ਵੀ ਮਿਲ ਗਿਆ ਉਹਨੂੰ। ਬੋਰਡਿੰਗ ਪਾਸ ਲੈਣ ਤੋਂ ਬਾਅਦ ਜਦੋਂ ਇਮੀਗ੍ਰੇਸ਼ਨ ਆਫਿਸ ਦੇ ਸਾਹਮਣੇ ਆਪਾਂ ਲਾਸਟ ਤੇ ਜਾਂਦੇ ਹਾਂ, ਮੰਨ ਲਓ ਇੱਕ ਟਿਕਟ, ਜਹਾਜ਼ ਦੀ ਟਿਕਟ, ਉੱਥੋਂ ਬੋਰਡਿੰਗ ਪਾਸ ਕਹਿੰਦੇ ਨੇ, ਉਹ ਐਡਾ ਇੱਕ ਪੇਪਰ ਜਿਹਾ ਮਿਲਦਾ ਹੈਗਾ। ਹੋਣਾ ਕਰਨ ਤਾਂ ਕੁਛ ਨਹੀਂ, ਉਹ ਬਾਹਰ ਮਸ਼ੀਨਾਂ ਤੋਂ ਵੀ ਨਿਕਲ ਜਾਂਦਾ। ਲੋਕਲ ਡੋਮੈਸਟਿਕ, ਆਪਾਂ ਡੋਮੈਸਟਿਕ ਚੜ੍ਹਦੇ ਹਾਂ ਨਾ, ਜੇ ਆਪਾਂ ਕਿਤੇ ਜਾਣਾ ਹੋਵੇ ਬੰਬੇ, ਗੋਆ, ਤਾਂ ਬਾਹਰ ਵੀ ਉਹ ਨਿਕਲ ਜਾਂਦਾ, ਤਾਂ ਲਾਈਨ 'ਚ ਲੱਗਣ ਦੀ ਜ਼ਰੂਰਤ ਨਹੀਂ। ਜੇ ਇੰਟਰਨੈਸ਼ਨਲ ਚੜ੍ਹਦੇ ਹਾਂ ਤਾਂ ਲਾਈਨ 'ਚ ਲੱਗਣਾ ਪੈਂਦਾ। ਕਹਿੰਦੇ ਜੀ ਜਦੋਂ ਬੋਰਡਿੰਗ ਪਾਸ ਲੈਣ ਲੱਗੇ ਖੜ੍ਹਿਆ ਤਾਂ ਬੋਰਡਿੰਗ ਪਾਸ ਮਿਲ ਗਿਆ ਉਹਨੂੰ। ਚਲੋ ਉੱਥੇ ਨਹੀਂ ਪੁੱਛ ਦੱਸ ਕੀਤੀ। ਤੇ ਬੋਰਡਿੰਗ ਪਾਸ ਤੋਂ ਬਾਅਦ ਫਿਰ ਕੀ ਹੋਇਆ ਵੀਰੋ, ਜਦੋਂ ਉਹ ਅੱਗੇ ਜਾਣ ਲੱਗਿਆ ਇਮੀਗ੍ਰੇਸ਼ਨ ਆਫਿਸਰ ਲਵੇ, ਤੇ ਉਹਨੂੰ ਕੁਛ ਸ਼ੱਕ ਲੱਗਿਆ ਹੋਣਾ, ਸ਼ਕਲਾਂ ਮਿਲਦੀਆਂ ਨਹੀਂ ਤੇ ਕੁਛ ਉਹ ਤੋਂ ਸਵਾਲ ਨਹੀਂ ਦੱਸੇ ਗਏ ਹੋਣੇ, ਸ਼ਾਇਦ ਇਹ ਵੀ ਹੋ ਸਕਦਾ ਕੁਛ ਸ਼ਕਲਾਂ ਨਹੀਂ ਮਿਲਦੀਆਂ ਸੀ, ਤਾਂ ਉੱਥੇ ਉਹ ਫਸ ਗਿਆ। ਜਦੋਂ ਉਹਨਾਂ ਨੂੰ ਲੱਗਿਆ ਸ਼ੱਕ ਜੇ, ਤਾਂ ਉਹਨਾਂ ਨੇ ਕਹਿੰਦੇ ਇੱਕ ਪਾਸੇ ਸੱਦ ਲਿਆ। ਜਦੋਂ ਪੁੱਛ ਗਿੱਛ ਕੀਤੀ ਤਾਂ ਉਹ ਸਹੀ ਹੀ ਨਹੀਂ ਪਾਇਆ ਗਿਆ, ਤਾਂ ਸ਼ੱਕ ਹੋਰ ਬਦਲ ਗਈ, ਤਾਂ ਪੁਲਿਸ ਸੱਦ ਲਈ। ਉੱਥੇ ਪੁਲਿਸ ਹੁੰਦੀ ਆ ਮੌਕੇ 'ਤੇ, ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਜਦੋਂ ਗ੍ਰਿਫਤਾਰ ਕੀਤਾ, ਨਾਲ ਦੀ ਨਾਲ ਫੁੱਟ ਗਿਆ ਜੀ। ਕਹਿੰਦਾ ਮੈਂ ਐਂ ਕਰਕੇ ਐਂ ਪੈਸੇ ਦਿੱਤੇ ਸੀਗੇ ਤੇ ਮੈਨੂੰ ਮਿਲਵਾਇਆ ਸੀ ਮੇਰੇ ਪਿੰਡ ਦੇ ਦੋ ਬੰਦਿਆਂ ਨੇ, ਤੇ ਪੁਲਿਸ ਨੇ ਨਾਲ ਦੀ ਨਾਲ ਉਹ ਦੋ ਬੰਦੇ ਚੱਕ ਲਏ ਆਪਣੇ ਪੰਜਾਬ ਤੋਂ। ਉਹ ਕਹਿੰਦਾ ਜੀ ਮੇਰਾ 20 ਲੱਖ ਰੁਪਈਆ ਗਿਆ ਤੇ 12 ਲੱਖ ਰੁਪਈਆ ਹੋਰ ਦੇਣਾ ਸੀਗਾ, ਤੇ ਉਹ ਕਹਿੰਦਾ ਤੈਨੂੰ canada ਪਹੁੰਚਾ ਦੂੰਗਾ ਬਾਈ ਏਅਰ, ਕਹਿੰਦਾ ਟੈਨਸ਼ਨ ਨਾ ਲੈ, ਉੱਥੇ ਜਾ ਕੇ ਆਪਦਾ ਕੁਛ ਮਰਜ਼ੀ ਕਰੀਂ। ਤੇ ਉਹ ਹੁਣ airport ਤੇ ਆਪਣੇ ਦਿੱਲੀ ਫਸ ਗਿਆ। ਤੇ ਜਿਹੜੇ ਉਹਦੇ ਪਿੰਡ ਦੇ ਬੰਦੇ ਸੀ ਜਿਹਨੇ ਦੱਸ ਪਾਈ ਸੀ, ਤੇ ਉਹ ਵੀ ਚੱਕ ਲਏ। ਤੇ ਜਿਹੜਾ ਏਜੰਟ ਸੀਗਾ ਭੇਜਣ ਵਾਲਾ, ਧੋਖਾਧੜੀ ਵਾਲਾ ਬੰਦਾ, ਉਹ ਹਲੇ ਮਿਲਿਆ ਨਹੀਂ, ਪੁਲਿਸ ਉਹਨੂੰ ਲੱਭ ਰਹੀ ਆ। ਤੇ ਵੀ ਗੱਲ ਇਹ ਆ ਵੀ ਉਹ ਮਿਲਿਆ ਨਹੀਂ। ਰੌਲਾ ਇਹ ਆ ਵੀ ਇੰਨਾ ਕੁਛ ਹੋ ਗਿਆ, ਇਹ ਵੀ ਪਤਾ ਲੱਗ ਗਿਆ ਵੀ ਉਰੇ ਕਮਾਈ ਹੈ ਨਹੀਂ, ਲੋਕ ਫੇਰ ਕਿਉਂ ਬਈ ਇੰਨਾ ਪੈਸਾ ਲਾਉਂਦੇ ਨੇ? ਕੋਈ ਜ਼ਮੀਨ ਵੇਚਦਾ, ਕੋਈ ਕੁਛ ਕਰਦਾ। ਯਾਰ ਆਪਣੇ ਤਾਂ ਉਹ ਲਾ ਲਓ ਬਈ, ਤੇ ਇਹ ਇਕੱਲਾ ਇੰਡੀਆ ਨਹੀਂ ਹੈਗਾ। ਮੈਂ ਇੱਕ ਗੱਲ ਦੇਖੀ ਆ ਆਪਣੇ ਪੰਜਾਬੀਆਂ ਦੀ, ਜੇ ਅੱਗੋਂ ਸੜਕ ਬੰਦ ਹੋਊਗੀ ਨਾ, ਉੱਥੇ ਬੋਰਡ ਲਿਖਿਆ ਹੋਊਗਾ ਵੀ ਭਾਈ ਰੋਡ ਅੱਗੋਂ ਬੰਦ ਆ, ਇਹ ਚੱਲਦਾ ਨਹੀਂ, ਚਾਹੇ ਉਹ ਇੰਗਲਿਸ਼ 'ਚ ਲੱਗਿਆ ਹੋਵੇ ਵੀ ਰੋਡ ਅੱਗੇ ਕਲੋਜ਼ ਆਗਾ। ਆਪਣੇ ਪੰਜਾਬੀ 'ਚ ਵੀ ਲਿਖਿਆ ਹੁੰਦਾ ਵੀ ਭਾਈ ਰੋਡ ਅੱਗੇ ਬੰਦ ਆ, ਕੰਮ ਚੱਲੀ ਜਾਂਦਾ, ਤੁਸੀਂ ਤੀਰ ਲਾਇਆ ਹੋਇਆ ਇੱਟ ਤੇ ਛਾਪਿਆ ਹੋਇਆ ਹੁੰਦਾ ਆਪਣੇ ਰੰਗ ਕਰਕੇ ਵੀ ਇੱਧਰ ਨੂੰ ਮੁੜ ਜਾਓ। ਪਰ ਆਪਣੇ ਵਾਲੇ ਦੀ ਆਦਤ ਹੁੰਦੀ ਆ, ਉਹ ਰੋਡ ਨੂੰ ਸਿਰੇ ਤੱਕ ਦੇਖ ਕੇ ਆਉਣਗੇ ਬੰਦ ਹੈਗਾ ਕਿ ਨਹੀਂ। ਖਬਰਾਂ ਊਈਂ ਬੋਲੀ ਜਾਂਦੇ ਹੁਣ, ਚਾਹੇ ਮੇਰੇ ਤੇ ਹੀ ਲਾ ਲਓ, ਉਹ ਸਿਰੇ ਤੇ ਜਾ ਕੇ ਦੇਖ ਕੇ ਆਉਣਗੇ ਵੀ ਰੋਡ ਚੱਲੀ ਜਾਂਦਾ, ਬੰਦ ਤਾਂ ਨਹੀਂ ਹੋਇਆ। ਫਿਰ ਜਦੋਂ ਉਹਨਾਂ ਨੂੰ ਯਕੀਨ ਹੁੰਦਾ ਲਾਸਟ ਤੇ ਵੀ ਇਹ ਤਾਂ ਭਾਈ ਪੁਲ ਦਾ ਕੰਮ ਚੱਲੀ ਜਾਂਦਾ, ਰੋਡ ਇੱਥੋਂ ਬੰਦ ਆ, ਤੁਹਾਨੂੰ ਉਹੀ ਛੋਟੇ ਰੋਡ ਜਾਣਾ ਪੈਂਦਾ, ਫਿਰ ਮੁੜ ਕੇ ਆਉਂਦੇ ਨੇ। ਇਹਨਾਂ ਨੂੰ ਯਕੀਨ ਨਹੀਂ ਹੈਗਾ। ਉਹੀ ਕਹਿਣ ਵਾਂਗੂ ਟਰੰਪ ਨੇ ਇੰਨਾ ਕੁਛ ਕਰਤਾ, canada 'ਚ ਵੀ ਕੰਮ ਨਹੀਂ ਹੈਗਾ, ਭੁੱਖਮਰੀ ਆ, ਸਿਰਫ ਬੱਚੇ ਰੋਟੀ ਖਾਣ ਜੋਗੇ ਹੀ ਕਮਾ ਪਾ ਰਹੇ ਨੇ। ਤੁਸੀਂ ਸੋਚ ਲਓ, ਇੱਕ ਇੱਕ ਪਿੰਡ 'ਚੋਂ ਬਾਈ, ਸਾਡਾ ਮਾਨਸਾ ਜ਼ਿਲ੍ਹਾ, 30-30, 40-40 ਜਵਾਕ ਆ ਰਹੇ ਨੇ ਜਿਹੜੇ 5-4 ਸਾਲਾਂ ਦੇ, ਉਹਨਾਂ ਨੇ ਆਪਦੇ ਪਿੰਡ ਕਿੰਨੇ ਕੁ ਪੈਸੇ ਭੇਜਤੇ ਤੇ ਕੀ ਕੁਛ ਬਣਾ ਲਿਆ ਉਹਨਾਂ ਦੇ ਮਾਂ ਪਿਓ ਨੇ।
ਕਿੰਨੇ ਕੁ ਸੌਖੇ ਹੋ ਗਏ? ਤੁਸੀਂ ਉਹਨਾਂ ਨੂੰ ਵੀ ਪੁੱਛ ਲਓ ਪਹਿਲਾਂ, ਉਹਨਾਂ ਨੂੰ ਦੇਖ ਲਿਆ ਕਰੋ ਵੀ ਕਿੰਨੇ ਕੁ ਸੌਖੇ ਨੇ। ਵੀ ਤੁਹਾਨੂੰ ਲੱਗਦਾ ਵੀ ਉਹਨਾਂ ਨੇ ਕੁਝ ਖਰੀਦ ਲਿਆ ਘਰ ਦੇ ਵਿੱਚ, ਸੌਖੇ ਹੋ ਗਏ ਮਾਂ ਪਿਓ, ਕੰਮ ਵੀ ਮੁੰਡੇ ਨੇ ਸੌਖੇ ਕਰਤੇ? ਵੀਰੋ, ਜਦੋਂ ਉਹ ਸੌਖੇ ਨਹੀਂ ਹੋਏ ਤਾਂ ਤੁਸੀਂ ਕਿਉਂ ਇੰਨਾ ਪੈਸਾ ਬਰਬਾਦ ਕਰਦੇ ਹੋ? ਪਹਿਲਾਂ ਪਹਿਲਾਂ ਨੂੰ ਦੇਖ ਲਓ, ਕੋਈ ਕਾਮਯਾਬ ਹੋਇਆ 5-7 ਸਾਲਾਂ ਦਾ ਆਇਆ? ਫੁਕਰਪਣੇ 'ਚ ਉਹਨੇ ਇੱਥੇ ਆ ਕੇ ਕਿਸ਼ਤਾਂ ਤੇ ਗੱਡੀ ਲੈ ਲਈ, ਕਿਸ਼ਤਾਂ ਤੇ ਫੋਨ ਲੈ ਲਿਆ। ਠੀਕ ਆ ਜੀ, ਕਿਸ਼ਤਾਂ ਤੇ ਲੈ ਲਿਆ, ਕਿਸ਼ਤਾਂ ਭਰਦਾ ਤਾਂ ਔਖਾ ਸੌਖਾ ਉਹ ਵੱਧ ਘੰਟੇ ਕੰਮ ਕਰ ਲਾਦਾ, ਰੋਟੀ ਖਾਣ ਜੋਗਰਾ ਕਿਰਾਏ ਤੇ ਰਹਿੰਦਾ, ਹੋਰ ਤਾਂ ਨਹੀਂ ਪੱਲੇ ਕੁਝ। ਕੋਈ ਘਰੇ ਪਾਉਂਦਾ ਲੱਖ 2 ਲੱਖ ਮਹੀਨੇ ਦਾ ਵੀ ਭਾਈ ਮਾਂ ਪਿਓ ਤੁਸੀਂ ਮੇਰੇ ਤੇ 20-25 ਲੱਖ ਲਾਇਆ ਸੀ, ਮੈਂ ਤੁਹਾਨੂੰ ਲੱਖ 2 ਲੱਖ ਪਾਉਣਾ, ਆਪਣੇ ਪੈਸੇ ਤਾਰੋ, ਜਮ੍ਹਾਂ ਕਰੋ, ਜਿੰਨੀ ਆਪਾਂ ਕੁਛ ਵੇਚੀ ਸੀ ਉਹ ਬਣਾ ਲਓ ਜ਼ਮੀਨ। ਦੱਸੋ ਕਿਸੇ ਨੇ ਬਣਾਈ ਆ? ਤੇ ਹੁਣ ਤੁਸੀਂ ਆਪ ਹੀ ਦੇਖ ਲਓ ਬਾਈ ਜੀ, ਅਮਰੀਕਾ ਵਾਲੇ ਪਾਸੇ ਕੀ ਹਾਲ ਹੋਇਆ, ਕਿੰਨੇ ਡਿਪੋਰਟ ਕਰਤੇ ਤੇ ਕਿੰਨੇ ਕੁ ਹੋਣੇ ਆ। ਤੇ canada ਦੇ ਵਿੱਚ ਕੰਮ ਨਹੀਂ, ਵੀਜ਼ੇ ਅੱਗੇ ਵਧ ਨਹੀਂ ਰਹੇ ਤੇ ਸਟੂਡੈਂਟ ਇੱਥੇ ਫਸੇ ਹੋਏ ਨੇਗੇ ਤੇ ਸਟੂਡੈਂਟ ਚੱਕ ਕੇ ਅਸਾਈਲਮ ਲਾਈ ਜਾਂਦੇ ਨੇ। ਹੋ ਸਕਦਾ ਅਸਾਈਲਮ ਤੁਹਾਡੀ 6 ਮਹੀਨੇ ਚੱਲੇ, ਹੁਣ ਆਉਣ ਵਾਲੇ ਚੁਣਾਵ ਆ, ਵੋਟਾਂ ਵੀ ਨੇੜੇ ਲੱਗ ਗਈਆਂ, ਹੋ ਸਕਦਾ ਉਦੋਂ ਗਾਹਾਂ ਕੀ ਰੂਲ, ਡੇਲੀ ਰੂਲ ਅਪਡੇਟ ਹੁੰਦੇ ਨੇ, ਹੋ ਸਕਦਾ ਰਿਫਿਊਜੀ ਵਾਲੇ ਰੂਲ ਵੀ ਅਪਡੇਟ ਹੋ ਜਾਣ ਅਸਾਈਲਮ ਵਾਲੇ। ਜਿਹੜੀਆਂ ਤੁਸੀਂ ਇੱਥੇ ਗਲਤ ਅਸਾਈਲਮਾਂ ਚੱਕ ਕੇ ਲਾ ਰੱਖੀਆਂ ਨੇ, ਉਹਨਾਂ ਨੂੰ ਵੀ ਪਤਾ ਵੀ ਇਹ ਗਲਤ ਲੱਗੀਆਂ ਨੇ। ਅੱਜ ਇੱਥੇ ਕੰਮ ਕਿਉਂ, ਬੰਦਿਆਂ ਦੀ ਲੋੜ ਹੀ ਨਹੀਂ ਹੈਗੀ ਇੱਥੇ, ਬੰਦੇ ਪਹਿਲਾਂ ਹੀ ਵਾਧੂ ਨੇਗੇ। ਜੇ ਤੁਹਾਡਾ ਕੰਮ ਨਹੀਂ ਚੱਲਦਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਪਤਾ ਤੁਹਾਨੂੰ ਵੀ ਚੱਕ ਕੇ ਬਾਹਰ ਠੋਕਣ। ਤਾਂ ਇਹਦਾ ਮਤਲਬ ਵੀਰੇ ਇੰਨੇ ਪੈਸੇ ਬਰਬਾਦ ਕਰਨ ਦੀ ਕੋਈ ਗੱਲ ਤਾਂ ਬਣਦੀ ਨਹੀਂ ਹੈਗੀ ਤੇ ਕਿਸੇ ਦੇ ਪਿੱਛੇ ਲੱਗਣ ਦੀ ਵੀ ਨਹੀਂ ਗੱਲ ਬਣਦੀ। ਤੇ ਜਿਹੜੇ ਮਨਪ੍ਰੀਤ ਦੇ ਹੁਣ ਤੁਸੀਂ ਲਾ ਲਓ ਵੀ 32 ਲੱਖ ਰੁਪਈਆ ਗਿਆ, ਦਿੱਲੀ airport ਤੋਂ ਫੜ ਲਿਆ ਉਹ, ਉਹਦਾ ਕੋਈ ਫਾਇਦਾ ਤਾਂ ਨਹੀਂ ਨਿਕਲਿਆ ਨਾ। ਤੇ ਉਹ ਤਾਂ 20 ਲੱਖ ਤਾਂ ਗਿਆ ਬਾਈ, ਬਾਕੀ ਜਿਹੜੇ ਉਹ 'ਤੇ 420 ਦੇ ਪਰਚੇ ਪੈਣਗੇ ਧੋਖਾਧੜੀ ਦੇ, ਜਾਅਲੀ ਪਾਸਪੋਰਟ ਦੇ, ਤੇ ਉਹਦਾ ਸਾਰੀ ਉਮਰ ਵਾਸਤੇ ਪਾਸਪੋਰਟ ਵੀ ਜ਼ਬਤ ਹੋ ਜੂ। ਤੇ ਅੱਗੇ ਵਾਸਤੇ ਉਹਦਾ ਪਾਸਪੋਰਟ ਨਹੀਂ ਕਦੇ ਵੀ ਗੌਰਮੈਂਟ ਨੇ ਇਸ਼ੂ ਕਰਨਾ, ਉਹਦਾ ਖੁਦ ਦਾ ਪਾਸਪੋਰਟ ਜ਼ਬਤ ਹੋ ਜੂ। ਤੇ ਜਿਹਦਾ ਪਾਸਪੋਰਟ ਸੀ ਸ਼ਾਇਦ ਉਹਦੇ ਉੱਤੇ ਵੀ ਅਕਸ ਆਵੇ, ਤੇ ਉਹ ਤਾਂ ਚਲੋ ਬਚ ਵੀ ਜਾਊਗਾ, ਕਹੂਗਾ ਬਈ ਮੈਨੂੰ ਤਾਂ ਪਤਾ ਨਹੀਂ, ਏਜੰਟ ਨੇ ਆਹ ਗੱਲ ਕਰਤੀ। ਪਰ ਜਿਹੜਾ ਮੇਨ ਮੁੱਦਾ ਗਾ, ਜਿਹੜਾ ਬੰਦਾ ਧੋਖਾਧੜੀ ਨਾਲ ਜਾ ਰਿਹਾ ਸੀ, ਉਹਦਾ ਤਾਂ ਸਾਰੀ ਉਮਰ ਵਾਸਤੇ ਪਾਸਪੋਰਟ ਰੱਦ ਹੋ ਗਿਆ। ਤਾਂ ਪੈਸੇ ਬਰਬਾਦ ਨਾ ਕਰਿਆ ਕਰੋ ਵੀਰੋ, ਇਦੂੰ ਚੰਗਾ ਵੀ ਤੁਹਾਡੇ ਪੈਸੇ ਬਚਦੇ ਨੇਗੇ ਤਾਂ ਉੱਥੇ ਰਹਿ ਕੇ ਕੋਈ ਕੰਮ ਚਲਾ ਲਓ। ਹਲੇ ਲੰਮਾ ਟਾਈਮ ਤੁਸੀਂ ਇੰਤਜ਼ਾਰ ਕਰੋ ਬਈ, ਜਦੋਂ ਕੰਮ ਚੱਲਦਾ ਤਾਂ ਚੱਲੂਗਾ ਜ਼ਰੂਰ, ਪਰ ਹਲੇ ਇੰਤਜ਼ਾਰ ਕਰੋ ਨਾ, ਹਾਲਾਤ ਦੇਖੋ ਕਿੱਦਾਂ ਵਧੀਆ ਚੱਲ ਰਹੇ। ਠੀਕ ਆ ਬਾਈ ਜੀ, ਅਗਲੀ ਵੀਡੀਓ 'ਚ ਫੇਰ ਮਿਲਦੇ ਹਾਂ।